ਸਤਿ ਸ਼੍ਰੀ ਅਕਾਲ ਜੀ, ਮੈਂ ਨਿਰੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। Sidhi Gal ਵੇਖ ਰਹੇ ਸਾਰੇ ਦਰਸ਼ਕਾਂ ਨੂੰ ਉਹਨਾਂ ਦਾ ਇਸ ਪ੍ਰੋਗਰਾਮ 'ਚ ਸਵਾਗਤ ਹੈ। ਸੋ ਅੱਜ ਗੱਲ ਕਰਾਂਗੇ ਪੰਜਾਬ ਦੇ ਹੜ੍ਹਾਂ ਦੀ, ਤੇ ਅੱਜ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਮੀਤ ਪ੍ਰਧਾਨ, ਜ਼ਿਲ੍ਹਾ ਮੋਹਾਲੀ ਦੇ ਪ੍ਰਧਾਨ ਔਰ ਸਾਬਕਾ ਕੌਂਸਲਰ ਮਿਊਨਿਸਪਲ ਕਾਰਪੋਰੇਸ਼ਨ ਮੋਹਾਲੀ ਦੇ ਸਰਦਾਰ ਪਰਮਜੀਤ ਸਿੰਘ ਜੀ ਕਾਹਲੋਂ। ਸੋ ਅਸੀਂ ਉਹਨਾਂ ਨਾਲ ਅੱਜ ਗੱਲ ਕਰਾਂਗੇ ਕਿ ਪੰਜਾਬ ਦੀ ਜੋ ਸਥਿਤੀ ਹੈ ਜ਼ਮੀਨੀ ਪੱਧਰ ਦੇ ਉੱਤੇ, ਉਹਦੀ ਗੱਲ ਜ਼ਰੂਰ ਕਰਾਂਗੇ। ਸੋ ਕਾਹਲੋਂ ਸਾਹਿਬ, ਤੁਹਾਡਾ ਸਾਡੇ ਇਸ ਪ੍ਰੋਗਰਾਮ 'ਚ ਬਹੁਤ ਬਹੁਤ ਧੰਨਵਾਦ ਹੈ।
ਧੰਨਵਾਦ ਲਹਿਲ ਸਾਹਿਬ ਤੁਹਾਡਾ ਤੇ ਤੁਹਾਡੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਜੀ। ਸੋ ਸਾਡੇ ਸਰੋਤੇ ਚਾਹੁੰਦੇ ਨੇ, ਕਿਉਂਕਿ ਅਸੀਂ ਕੈਨੇਡਾ 'ਚ ਬੈਠੇ ਆ ਤੇ ਕੈਨੇਡਾ ਦੇ ਜਿੰਨੇ ਵੀ ਸਰੋਤੇ ਨੇ, ਤੁਹਾਨੂੰ ਪਤਾ ਹੀ ਹੈ, ਸਾਰੇ ਪੰਜਾਬ ਨਾਲ ਸੰਬੰਧਿਤ ਨੇ। ਇਹਨਾਂ ਦੀ ਖੇਤੀਬਾੜੀ, ਇਹਨਾਂ ਦੇ ਰਹਿਣ ਸਹਿਣ, ਇਹਨਾਂ ਦਾ ਸਾਰਾ ਜਿਹੜਾ ਧਿਆਨ ਹੈ ਉਹ ਜ਼ਿਆਦਾਤਰ ਪੰਜਾਬ ਵੱਲ ਰਹਿੰਦਾ। ਸੋ ਸਾਨੂੰ ਹੁਣ ਦੀ ਜਿਹੜੀ ਸਥਿਤੀ ਹੈ, ਜਿਵੇਂ ਕਿ ਪੰਜਾਬ ਦੇ ਅੰਦਰ ਕਾਫੀ ਹੜ੍ਹ ਪ੍ਰਭਾਵਿਤ ਜਿਹੜੇ ਪਿੰਡ ਹੋਏ ਨੇ, ਤਾਂ ਉਹਨਾਂ ਦੀ ਜਿਹੜੀ ਹੁਣ ਮੌਜੂਦਾ ਸਥਿਤੀ ਹੈ ਉਹਦੇ ਬਾਰੇ ਸਾਡੇ ਜਿਹੜੇ ਸਰੋਤੇ ਨੇ ਉਹਨਾਂ ਨੂੰ ਜਾਣਕਾਰੀ ਦਿਓ ਤੇ ਵੀ ਕਿਵੇਂ ਦੀ ਹੁਣ ਜ਼ਮੀਨੀ ਪੱਧਰ ਤੇ ਕਿਸ ਢੰਗ ਦਾ ਉੱਥੇ ਦੇ ਹਾਲਾਤ ਨੇ ਜੀ।
ਲਹਿਲ ਸਾਹਿਬ, ਇਹ ਸਾਰਿਆਂ ਨੂੰ ਪਤਾ ਕਿ ਜਿਹੜਾ ਕੈਨੇਡਾ ਹੈ ਉਹ ਦੂਜਾ ਪੰਜਾਬ ਹੀ ਹੈ। ਹਰੇਕ ਕੈਨੇਡਾ ਜੋ ਪੰਜਾਬੀ ਬੈਠਾ ਹੈ ਉਹਨੂੰ ਪੰਜਾਬ ਦਾ ਦਰਦ ਹੈ। ਪੰਜਾਬ ਦੇ ਹਰ ਦੁੱਖ ਸੁੱਖ ਦੇ ਵਿੱਚ ਇਹ ਭਾਈਵਾਲ ਰਹਿੰਦੇ ਨੇ ਬਣ ਕੇ।
ਜੀ।
ਅੱਜ ਜੋ ਮੌਜੂਦਾ ਸਥਿਤੀ ਬਣੀ ਹੋਈ ਹੈ, ਇਹਦੇ ਵਿੱਚ ਜੇ ਆਪਾਂ ਦੇਖੀਏ ਵੀ ਅੱਜ ਸਭ ਤੋਂ ਜ਼ਿਆਦਾ ਹਾਲੇ ਵੀ ਜਿਹੜੀ ਮਾਰ ਪਈ ਆ ਉਹ ਬਿਆਸ ਤੇ ਸਤਲੁਜ ਦਰਿਆਵਾਂ ਦੇ ਏਰੀਆ ਦੇ ਵਿੱਚ ਉੱਥੇ ਚੱਲ ਰਹੀ ਹੈ। ਹਾਲੇ ਵੀ ਕਈ ਪਿੰਡਾਂ ਦੇ ਵਿੱਚ 6-6 ਫੁੱਟ ਪਾਣੀ ਫਿਰ ਰਿਹਾ।
ਜੀ।
ਸੁਲਤਾਨਪੁਰ ਲੋਧੀ ਸਾਈਡ ਤੇ ਅੱਗੇ ਉਹ ਤਰਨਤਾਰਨ ਦੇ ਨਾਲ ਦੀ ਬੈਲਟ ਹੈ ਜਿਹੜੀ, ਉਸ ਬੈਲਟ ਚੱਲ ਰਿਹਾ ਤੇ ਰਾਵੀ ਦੇ ਦਰਿਆ ਦੇ ਏਰੀਏ ਦੇ ਵਿੱਚ ਉੱਥੋਂ ਪਾਣੀ ਕੁਛ ਘਟ ਗਿਆ ਤੇ ਉੱਥੇ ਹੁਣ ਜਿਹੜੀਆਂ ਰੇਤਾ ਹਟਾਉਣ ਦੀਆਂ ਸੇਵਾਵਾਂ ਸ਼ੁਰੂ ਹੋਣ ਲੱਗੀਆਂ। ਤੇ ਇਸ ਜੋ ਬਿਆਸ ਸੁਲਤਾਨਪੁਰ ਲੋਧੀ ਦਾ ਏਰੀਆ, ਇਹਦੇ ਵਿੱਚ ਹਾਲੇ ਵੀ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਹੈ ਤੇ ਲੋਕਾਂ ਨੂੰ ਰਹਿਣ ਸਹਿਣ ਲਈ ਸੇਵਾਵਾਂ ਦੀ ਲੋੜ ਪੈਂਦੀ ਹੈ ਤੇ ਰਾਸ਼ਨ ਪਹੁੰਚਾਉਣ ਦੀ ਵੀ ਲੋੜ ਪੈਂਦੀ ਹੈ।
ਜੀ।
ਸੋ ਹਾਲੇ ਵੀ ਪੰਜਾਬ ਇੱਕ ਬਹੁਤ ਪੀੜਾ ਦੇ ਵਿੱਚੋਂ ਲੰਘ ਰਿਹਾ ਹੈ।
ਜੀ, ਤੇ ਇਹ ਜਿਹੜੇ ਹੜ੍ਹਾਂ ਦੀ ਮਾਰ ਹੇਠ ਜਿਹੜੇ ਅਪਰੋਕਸੀਮੇਟਲੀ, ਭਾਵੇਂ ਕਿ ਸਰਕਾਰੀ ਅੰਕੜੇ ਜਿਹੜੇ ਨੇ ਉਹ ਕੁਝ ਹੋਰ ਦੱਸਦੇ ਨੇ, ਜ਼ਮੀਨੀ ਪੱਧਰ ਤੇ ਅੰਕੜੇ ਕੁਝ ਹੋਰ ਨੇ, ਤੁਸੀਂ ਕੀ ਸਮਝਦੇ ਵੀ ਕਿੰਨੇ ਕੁ ਜਿਹੜੇ ਪਿੰਡ ਨੇ ਸਾਡੇ ਪੰਜਾਬ ਦੇ ਜਿਹੜੇ ਹੜ੍ਹਾਂ ਦੇ ਪ੍ਰਭਾਵਿਤ ਜਾਂ ਹੜ੍ਹਾਂ ਦੀ ਮਾਰ ਹੇਠ ਆਏ ਨੇ, ਜਿਨ੍ਹਾਂ ਦੇ ਵਿੱਚ ਬਹੁਤ ਵੱਡੀ ਜਿਹੜੀ ਆ ਉਹ ਪਿੰਡਾਂ ਦੇ ਲੋਕਾਂ ਨੂੰ ਮਾਰ ਪਈ ਆ? ਜੀ।
ਲਹਿਲ ਸਾਹਿਬ, ਲਗਭਗ 2000 ਪਿੰਡਾਂ ਨੂੰ ਇਸ ਹੜ੍ਹਾਂ ਨੇ ਪ੍ਰਭਾਵਿਤ ਕੀਤਾ ਜੀ, ਜਿਹਦੇ ਵਿੱਚ 600-700 ਪਿੰਡ ਤਾਂ ਇਹੋ ਜਿਹਾ ਜਿਹਦੇ ਵਿੱਚ ਬਹੁਤ ਹੀ ਵੱਡੀ ਪੱਧਰ ਤੇ ਨੁਕਸਾਨ ਹੋਇਆ ਹੈ ਤੇ ਪਿੰਡ ਡੁੱਬਣ ਵਾਲੇ ਕੰਮ ਜਿਹਦਾ ਹੋਇਆ ਹੋਇਆ ਸੀਗਾ ਜੀ।
ਜੀ।
ਤੇ ਫਸਲਾਂ 2 ਲੱਖ ਏਕੜ ਤੋਂ ਜ਼ਿਆਦਾ ਫਸਲਾਂ ਬਰਬਾਦ ਹੋ ਗਈਆਂ। ਤੇ ਅੱਜ ਜਿਹੜਾ ਪੰਜਾਬ ਦੂਸਰੇ ਸਟੇਟਾਂ ਦੇ ਵਿੱਚ ਮਦਦ ਕਰਨ ਲਈ ਜਾਂਦਾ ਸੀ, ਅੱਜ ਹਾਲਾਤ ਇਹ ਬਣੇ ਹੋਏ ਨੇ ਕਿ ਹਰ ਪੰਜਾਬੀ ਨੂੰ ਆਪਣੀ ਲੜਾਈ ਆਪ ਲੜਨੀ ਪੈ ਰਹੀ ਆ। ਅੱਜ ਭਾਰਤ ਦੇ ਅੰਦਰੋਂ ਸਰਕਾਰੀ ਪੱਧਰ ਤੇ ਕਿਸੇ ਵੀ ਸਟੇਟ ਤੋਂ ਜਾਂ ਕੁਝ ਪੁਰਾਣੇ ਜੋ ਕਿਸਾਨ ਅੰਦੋਲਨ ਸਮੇਂ ਜੋ ਭਾਈਚਾਰਕ ਸਾਂਝ ਦੂਜੇ ਸਟੇਟਾਂ ਦੇ ਨਾਲ ਬਣੀ ਸੀ, ਉਥੋਂ ਸੰਗਤਾਂ ਕੁਝ ਸਮਾਨ ਮਦਦ ਲੈ ਕੇ ਪਹੁੰਚ ਰਹੀਆਂ ਨੇ।
ਜੀ ਜੀ,
ਬਾਕੀ ਜਿਹੜੀ ਪੰਜਾਬ ਦੇ ਜਿਹੜੇ ਯੋਧੇ ਨੇ, NGO ਨੇ ਤੇ ਵੱਖ-ਵੱਖ ਸਿਆਸੀ ਪਾਰਟੀਆਂ, ਜਿਵੇਂ ਅਕਾਲੀ ਦਲ ਨੇ ਬਹੁਤ ਵੱਡੀ ਪੱਧਰ ਤੇ ਲੜਾਈ ਲੜੀ ਆ ਤੇ ਸਾਰੀਆਂ ਲੋਕਲ ਜਿਹੜੀਆਂ ਆਪਣੀਆਂ ਸੰਸਥਾਵਾਂ ਨੇ, ਆਰਗੇਨਾਈਜੇਸ਼ਨ ਨੇ, ਉਹੀ ਇਹ ਮਦਦ ਕਰਨ ਲੱਗੀਆਂ ਹੋਈਆਂ ਨੇ ਜੀ।
ਜੀ, ਬਿਲਕੁਲ। ਤੇ ਇਹ ਜ਼ਿਆਦਾਤਰ ਜਿਹੜੇ ਏਰੀਏ ਨੇ ਪ੍ਰਭਾਵਿਤ ਹੋਏ ਨੇ, ਉਹ ਕਿਹੜੇ ਏਰੀਏ ਨੇ ਜਿਹੜੇ ਪ੍ਰਭਾਵਿਤ ਜ਼ਿਆਦਾ ਹੋਏ? ਜਿਵੇਂ ਕਹਿੰਦੇ ਨੇ ਵੀ ਪਠਾਨਕੋਟ ਵਾਲੀ ਸਾਈਡ, ਜਿਹੜੀ ਗੁਰਦਾਸਪੁਰ ਵਾਲੀ ਸਾਈਡ ਸੀ, ਇਹ ਪ੍ਰਭਾਵਿਤ ਹੋਈ ਆ। ਕੁਝ ਜਿਹੜੇ ਹੈਗੇ ਨੇ ਫਿਰੋਜ਼ਪੁਰ ਦਾ ਕੁਝ ਏਰੀਆ ਜਿਹੜਾ ਜ਼ਿਆਦਾ ਪ੍ਰਭਾਵਿਤ ਹੋਇਆ, ਇਧਰ ਜਿਹੜਾ ਸੁਲਤਾਨਪੁਰ ਦਾ ਏਰੀਆ ਹੋਇਆ। ਹੁਣ ਜਿਹੜੀ ਉਸ ਮੌਸਮ ਦੀ ਜਿਹੜੀ ਹਾਲਤ ਹੈ, ਇਹ ਅੱਜ ਕੱਲ ਕਿਵੇਂ ਕਿਵੇਂ ਵੀ ਜਿਹੜੀ ਬਾਰਿਸ਼ ਹਟੀ ਹੈ ਜਾਂ ਅਜੇ ਵੀ ਬਾਰਿਸ਼ ਕਿਤੇ ਨਾ ਕਿਤੇ ਪੈਂਦੀ ਹੈ?
ਦੇਖੋ, ਹੁਣ ਅੱਜ ਇਸ ਸਮੇਂ ਜਿਹੜਾ ਮਾਨਸੂਨ ਹੈ ਵਾਪਸ ਹੋ ਰਿਹਾ ਤੇ ਬਾਰਿਸ਼ਾਂ ਹੁਣ ਘਟ ਗਈਆਂ, ਕਿਤੇ ਕਿਤੇ ਹਿਮਾਚਲ ਚ ਉੱਤੇ ਵਰਖਾ ਹੋ ਰਹੀ ਹੈ, ਜਿਹਦੇ ਨਾਲ ਪਿਛਲੇ ਥੋੜੇ ਦਿਨਾਂ ਦੇ ਵਿੱਚ ਹਾਲੇ ਵੀ ਪਾਣੀ ਜਿਹੜਾ ਸਤਲੁਜ ਦੇ ਵਿੱਚ ਤੇ ਉਧਰ ਬਿਆਸ ਦੇ ਵਿੱਚ ਇਹ ਛੱਡਿਆ ਗਿਆ, ਜਿਹਦੀ ਦੁਬਾਰਾ ਫਿਰ ਲੈਵਲ ਵਧਣ ਨਾਲ ਪੰਜਾਬ ਦੇ ਪਿੰਡਾਂ ਨੂੰ ਫਿਰ ਦੁਬਾਰਾ ਮਾਰ ਪਈ ਹੈ।
ਮਾਰ ਪਈ।
ਜਿਹੜਾ ਏਰੀਆ ਰਾਵੀ ਦੇ ਨਾਲ ਲੱਗਦਾ, ਜਿੱਥੇ ਇੱਕਦਮ ਬਹੁਤ ਵੱਡੀ ਮਾਤਰਾ ਦੇ ਵਿੱਚ ਪਾਣੀ ਛੱਡਿਆ ਗਿਆ ਸੀ, ਉਹਨੇ ਇੱਕਦਮ ਨੁਕਸਾਨ ਕੀਤਾ। ਉੱਥੇ ਪਾਣੀ ਘਟਣ ਨਾਲ ਉੱਥੇ ਹੁਣ ਜਿਹੜੀਆਂ ਨਾ ਉਹ ਜ਼ਮੀਨਾਂ ਨੂੰ ਆਬਾਦ ਕਰਨ ਦੀਆਂ, ਲੋਕਾਂ ਦੇ ਸੇਵੇ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਪੰਜਾਬ ਦੇ ਵਿੱਚੋਂ ਵੱਖ-ਵੱਖ ਜਥੇਬੰਦੀਆਂ ਟਰੈਕਟਰ, ਵੱਡੀ ਗਿਣਤੀ ਦੇ ਵਿੱਚ ਟਰੈਕਟਰ, ਜੇਸੀਬੀਆਂ ਲੈ ਕੇ ਉੱਥੇ ਉਹ ਗਾਰ ਤੇ ਰੇਤਾ ਕੱਢਣ ਦਾ ਕੰਮ ਕਰਨ 'ਚ ਜੁਟ ਗਈਆਂ ਨੇ। ਤੇ ਇਹ ਬਿਆਸ ਤੇ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚ ਹਾਲੇ ਵੀ ਕਈ ਬੰਨ ਮਜ਼ਬੂਤ ਕੀਤੇ ਜਾ ਰਹੇ ਆ ਤਾਂ ਕਿ ਹਾਲੇ ਪਾਣੀ ਕੁਝ ਹੋਰ ਪਿੰਡਾਂ ਦੇ ਵਿੱਚ ਜਾ ਰਿਹਾ ਉਹਨਾਂ ਦਾ। ਤੇ ਚਾਰਾ ਪਹਿਲਾਂ ਬਹੁਤ ਵੱਡੀ ਮਾਤਰਾ ਦੇ ਵਿੱਚ ਇਸ ਆਪਣੇ ਮੋਹਾਲੀ ਸਾਈਡ ਤੋਂ, ਰੋਪੜ ਜ਼ਿਲ੍ਹੇ ਤੋਂ ਜਾਂ ਲੁਧਿਆਣੇ ਤੋਂ ਤੇ ਕਈ ਜ਼ਿਲ੍ਹਿਆਂ ਤੋਂ ਚਾਰਾ ਜਿਹੜਾ ਉੱਥੇ ਪਹੁੰਚਿਆ, ਜੋ ਮੱਕੀ ਦਾ ਅਚਾਰ ਪਾਇਆ ਜਾਂਦਾ ਜਾਂ ਖਾਸ ਕਰਕੇ ਜਾਂ ਫੀਡ। ਹੁਣ ਜਿੱਥੇ ਨੇੜੇ ਤੇੜੇ ਝੋਨਾ ਵੱਢਿਆ ਜਾ ਰਿਹਾ, ਉੱਥੇ ਲੋਕ ਆਪਣਾ ਚਾਰਾ ਬੀਜਣ ਦਾ ਉਹਨਾਂ ਨੇ ਸ਼ੁਰੂ ਕੀਤਾ ਹੈ ਤਾਂ ਕਿ ਦੁਬਾਰਾ ਕਈ ਮਹੀਨੇ ਕੰਮ ਚੱਲਣਾ ਤੇ ਉੱਥੇ ਮਦਦ ਲਗਾਤਾਰ ਹੁੰਦੀ ਰਹੇ।
ਮਤਲਬ
ਤੇ ਬਾਕੀ ਜਿਹੜੇ ਦੂਜੇ ਏਰੀਏ ਹੈ, ਉੱਥੇ ਹਾਲੇ ਰੇਤਾ ਕੱਢਣ ਦਾ ਕੰਮ ਹਾਲੇ ਓਨੇ ਜ਼ੋਰ ਤੇ ਨਹੀਂ ਸ਼ੁਰੂ ਹੋਇਆ।
ਤੇ ਉਹ ਹਾਲੇ ਕੁਝ ਦਿਨ ਹੋਰ ਲੱਗਣਗੇ ਉਹਨੂੰ ਸੁੱਕਣ ਵਾਸਤੇ ਪਾਣੀ ਨੂੰ।
ਅਜੇ ਪਾਣੀ ਮਤਲਬ ਇਹ ਮਤਲਬ ਤੁਹਾਡੇ ਕਹਿਣ ਦੇ ਮੁਤਾਬਕ ਅਜੇ ਪਾਣੀ ਜਿਹੜਾ ਉਹ ਖੇਤਾਂ 'ਚ ਅਜੇ ਹੈ, ਕਿਉਂਕਿ ਇਹ ਜਿੰਨਾ 4-4 5-5 ਫੁੱਟ ਜਿਹੜਾ ਪਾਣੀ ਚੜ੍ਹਿਆ ਸੀ, ਇੱਕਦਮ ਉਤਰਦਾ ਤਾਂ ਨਹੀਂ ਹੁੰਦਾ, ਪਰ ਮਤਲਬ ਕਹਿਣ ਦਾ ਭਾਵ ਵੀ ਅਜੇ ਪਾਣੀ ਖੇਤਾਂ 'ਚ ਹੈਗਾ।
ਲਹਿਰ ਸਾਹਿਬ, 5-5 ਫੁੱਟ ਨਹੀਂ ਤੇ 12-12 ਫੁੱਟ ਤੱਕ ਪਾਣੀ ਚੜ੍ਹਿਆ ਸੀ, ਲੋਕਾਂ ਦੇ ਘਰ ਵੀ ਡੁੱਬ ਗਏ, ਛੱਤ ਤੇ ਬੈਠੇ ਸੀ।
ਜੀ।
5-5, 6-6 ਫੁੱਟ ਤਾਂ ਹਾਲੇ ਵੀ ਪਾਣੀ ਕਈ ਪਿੰਡਾਂ ਦੇ ਵਿੱਚ ਹੈਗਾ, ਖੇਤਾਂ 'ਚ, ਪਿੰਡਾਂ ਦੇ ਵਿੱਚ।
ਜੀ ਜੀ ਜੀ।
ਅੱਜ ਵੀ ਇਸ ਲੈਵਲ ਦਾ ਪਾਣੀ ਪਿੰਡਾਂ ਦੇ ਵਿੱਚ ਹਾਲੇ ਹੈਗਾ।
ਅਜੇ ਵੀ ਹੈਗਾ।
ਤੇ ਹਾਲੇ ਵੀ ਹੈਗਾ ਜੀ।
ਜੀ।
ਤੇ ਰੱਬ ਦੀ ਕਿਰਪਾ ਨਾਲ ਇਸ ਵਾਰੀ ਜੋ ਘੱਗਰ ਦਾ ਉਹ ਏਰੀਆ ਥੋੜਾ ਬਚਾਅ 'ਚ ਰਿਹਾ, ਤੇ ਇਹ ਇਸ ਤਰ੍ਹਾਂ ਹੀ ਦੂਜੇ ਜਿਹੜੇ ਆਪਣੇ ਤਿੰਨ ਚਾਰ ਦਰਿਆਵਾਂ ਦਾ ਮਾਰ ਪੈਂਦੀ ਹੈ, 3 ਦੀ, 4 ਦੀ, ਉੱਥੇ ਹਾਲੇ ਮਾਰ ਪਾਣੀ ਦੀ ਚੱਲ ਰਹੀ ਹੈ ਜੀ।
ਜੀ।
ਤੇ ਮੁੜ ਵਸੇਬੇ ਦੇ ਹਾਲੇ ਬਹੁਤ ਵੱਡੇ ਪੱਧਰ ਤੇ ਉਪਰਾਲੇ ਕਰਨ ਦੀ ਲੋੜ ਪੈਣੀ ਹੈ।
ਬਿਲਕੁਲ ਬਿਲਕੁਲ। ਤੇ ਇਹਦੇ 'ਚ ਜਿਹੜੀਆਂ ਸੰਸਥਾਵਾਂ ਨੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਹੈ ਜਾਂ ਜਿਹੜੀਆਂ ਹੋਰ ਜਿਹੜੀ ਖਾਲਸਾ ਏਡ ਹੈ ਜਾਂ ਸਰਬੱਤ ਦਾ ਭਲਾ ਦੇ ਜਿਹੜੇ ਹੈਗੇ ਸੀ ਐਸਪੀ ਸਿੰਘ ਓਬਰਾਏ ਨੇ, ਜਾਂ ਹੋਰ ਜਿਹੜੀਆਂ ਧਿਰਾਂ ਨੇ ਜਿਹੜੀਆਂ ਕੰਮ ਕਰਦੀਆਂ ਨੇ, ਉਹਨਾਂ ਵੱਲੋਂ ਜਿਹੜੀ ਰਾਹਤ ਇਕੱਠੀ ਕੀਤੀ ਗਈ ਹੈ, ਕਿਉਂਕਿ ਜਿੱਦਾਂ ਤੱਕ ਆਮ ਤੌਰ ਤੇ ਵੇਖਣ ਚ ਆਇਆ ਵੀ 500 5000 ਤੋਂ ਵੱਧ ਜਿਹੜੀਆਂ ਆਪਣੇ ਜਿਹੜੇ ਹੈਗੇ ਨੇ ਗੋ ਫੰਡ ਜਿਹੜੇ ਚੱਲੇ ਨੇ, ਵਿਦੇਸ਼ਾਂ 'ਚ ਵੀ ਆ, ਆਪਣੇ ਦੇਸ਼ 'ਚ ਵੀ ਆ, ਸੂਬਿਆਂ 'ਚ ਵੀ ਆ, ਕੀ ਉਹ ਰਾਹਤ ਜਿਹੜੀ ਵਾਕਈ ਲੋਕਾਂ ਤੱਕ ਪਹੁੰਚ ਰਹੀ ਹੈ ਜਾਂ ਕੀ ਇਹਦੇ ਵਿਵਸਥਾ ਹੈਗੀ ਆ ਜੀ?
ਲਹਿਰ ਸਾਹਿਬ, ਜਿਹੜੀ ਦੇਖੋ ਪੰਜਾਬ ਦੀਆਂ ਜਿਹੜੀਆਂ ਆਰਗੇਨਾਈਜੇਸ਼ਨਾਂ ਲੱਗੀਆਂ ਹੋਈਆਂ, ਉਹਨਾਂ ਤੇ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਕੀਤਾ ਜਾ ਸਕਦਾ।
ਜੀ। ਜੀ।
ਦੇਖੋ, ਜਿਹੜੀ ਸਿੱਖ ਪੰਥ ਦੀ ਸਰਮੌਰ ਜਥੇਬੰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਪਹਿਲੇ ਦਿਨ ਤੋਂ ਹੀ ਲੰਗਰ ਦੀ ਸੇਵਾ ਸ਼ੁਰੂ ਕਰਤੀ ਸੀ।
ਜੀ। ਜੀ।
ਉਸ ਤੋਂ ਬਾਅਦ ਚਾਰੇ ਦੀ ਸੇਵਾ, ਉਸ ਤੋਂ ਬਾਅਦ ਹੋਰ ਰਸਦਾਂ ਤੇ ਬਾਕੀ ਸਾਰਾ ਸਮਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੰਨਾਂ ਦੇ ਲਈ ਤੇਲ ਵੀ ਭੇਜਿਆ ਗਿਆ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਬੰਨਾਂ ਲਈ ਤੇਲ ਭੇਜਿਆ ਗਿਆ, ਰਸਦ ਭੇਜੀ ਗਈ ਹੈ, ਨਕਦ ਪੈਸੇ ਜੀ ਉਹ ਵੀ ਦਿੱਤੇ ਗਏ ਨੇ।
ਜੀ। ਜੀ।
ਹੋਰ ਜਿਹੜੀਆਂ ਜਥੇਬੰਦੀਆਂ, ਖਾਲਸਾ ਏਡ ਹੋ ਗਈ, ਸਰਬੱਤ ਦਾ ਭਲਾ ਹੋ ਗਿਆ,
ਜੀ।
ਉਸ ਤੋਂ ਬਾਅਦ ਦੋ ਤਿੰਨ ਆਰਗੇਨਾਈਜੇਸ਼ਨ ਹੋਰ ਨੇ, ਆਰਗੇਨਾਈਜੇਸ਼ਨਸ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਲੱਗੀਆਂ ਹੋਈਆਂ ਨੇ, ਤੇ ਲਗਭਗ ਮੇਰੇ ਕਹਿਣ ਤੋਂ 99% ਤੱਕ ਸਮਾਨ ਵੰਡਿਆ ਜਾ ਰਿਹਾ।
ਜੀ।
1-2% ਜਿਹੜਾ ਲੀਕੇਜ ਹੁੰਦੀ ਆ, ਉਹ ਤਾਂ ਕੋਈ ਵੱਡੀ ਗੱਲ ਨਹੀਂ।
ਨਾ, ਉਹ ਤਾਂ ਹੈ।
ਹਰ ਤਰ੍ਹਾਂ ਦੇ ਲੋਕ ਹੁੰਦੇ ਨੇ।
ਜੀ।
ਅਦਰਵਾਈਜ਼ ਸੇਵਾਵਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਕੀਤਾ ਜਾਂਦਾ। ਜਿਹੜੀਆਂ ਸਮਰਪਿਤ ਜਥੇਬੰਦੀਆਂ ਉਹੀ ਇਸ ਤੌਰ ਸੇਵਾ ਦੇ ਵਿੱਚ ਲੱਗੀਆਂ ਹੋਈਆਂ।
ਜੀ। ਕਿਉਂਕਿ ਮਤਲਬ ਦੇਖਣ 'ਚ ਇਹ ਆਇਆ ਵੀ ਸਭ ਤੋਂ ਜ਼ਿਆਦਾ ਜਿਹੜਾ ਜਿੱਦਾਂ ਹੁਣ ਇੱਕ ਦੂਜੇ ਦੀ ਰੀਸੋ ਰੀਸੀ, ਜਿਵੇਂ ਹੁਣ ਪੰਜਾਬ ਦੇ ਕਲਾਕਾਰ ਨੇ ਸੰਗੀਤ ਨਾਲ, ਚਾਹੇ ਉਹ ਫਿਲਮ ਇੰਡਸਟਰੀ ਹੈ, ਚਾਹੇ ਉਹ ਸੰਗੀਤ ਦੀ ਇੰਡਸਟਰੀ ਹੈ, ਉਹਦੇ ਵੱਲੋਂ ਵੀ ਕਾਫੀ, ਜਿਵੇਂ ਜਿਹੜਾ ਮਨਕੀਰਤ ਔਲਖ ਹੈ, ਉਹਦੇ ਵੱਲੋਂ ਵੀ ਕਾਫੀ ਟਰੈਕਟਰ ਦੇਣ ਦੀ ਗੱਲ ਕੀਤੀ ਗਈ। ਫਿਰ ਜੁਗਰਾਜ ਸਿੰਘ ਜਿਹੜਾ ਕ੍ਰਿਕਟ ਆ, ਉਹ ਕਹਿੰਦਾ 600 ਟਰੈਕਟਰ ਮੈਂ ਦਊਂਗਾ। ਜਾਂ ਇਸੇ ਤਰ੍ਹਾਂ ਜਿਹੜੀ ਨੀਰੂ ਬਾਜਵਾ, ਉਹਨੇ ਵੀ ਕੁਝ ਪਿੰਡ ਅਡਾਪਟ ਕੀਤੇ। ਫਿਰ ਇਹਦੇ ਦੂਜੇ ਜੇ ਗੱਲ ਕਰੀਏ ਦਲਜੀਤ ਦੋਸਾਂਝ ਦੀ ਜਾਂ ਜਸਬੀਰ ਸਿੰਘ, ਜਸਬੀਰ ਦੀ ਜਿਹੜੀ ਜੱਸੀ ਹੈ, ਉਹ ਜਸਬੀਰ ਜੱਸੀ ਹੈ, ਜਾਂ ਹੋਰ ਕਈ ਇਹੋ ਜਿਹੇ ਮਤਲਬ ਜਿਹੜੇ ਆਰਟਿਸਟ ਕਲਾਕਾਰ ਨੇ, ਉਹ ਗੱਲ ਤਾਂ ਜਿਹੜੀ ਮਤਲਬ ਅਖਬਾਰਾਂ ਜਾਂ ਟੀਵੀ ਰਾਹੀਂ ਬਹੁਤ ਵੱਡੇ ਪੱਧਰ ਤੇ ਜਿਹੜੀ ਹੈ ਚੱਲ ਰਹੀ ਹੈ, ਪਰ ਕੀ ਇੱਕੋ ਹੀ ਪਿੰਡ 'ਚ ਜਾਂ ਇੱਕੋ ਥਾਂ ਤੇ ਜਾ ਕੇ ਸੇਵਾ ਕਰਦੇ ਨੇ ਕਿ ਜਾਂ ਬਾਕੀ ਪਿੰਡਾਂ ਤੇ ਵੀ ਜਾ ਕੇ ਜਿਹੜੀ ਹੈ ਉਹ ਡਿਸਟ੍ਰੀਬਿਊਸ਼ਨ ਜਿਹੜੀ ਹੈ ਸਹੀ ਢੰਗ ਨਾਲ ਹੋ ਰਹੀ ਹੈ, ਜਿਹੜੇ ਪ੍ਰਭਾਵਿਤ ਜਿਹੜੇ ਹੜ੍ਹਾਂ ਨਾਲ ਜਿਹੜੇ ਲੋਕ ਨੇ? ਜੀ।
ਲਹਿਲ ਸਾਹਿਬ, ਜਿਹੜੇ ਬੜੀ ਖੁਸ਼ੀ ਦੀ ਗੱਲ ਆ ਵੀ ਜਿਹੜੇ ਪੰਜਾਬ ਦੇ ਸੈਲੀਬ੍ਰਿਟੀ ਨੇ, ਉਹਨਾਂ ਨੂੰ ਪੰਜਾਬ ਦਾ ਦਰਦ ਬਹੁਤ ਹੋਇਆ ਤੇ ਉਹ ਵੱਡੀ ਪੱਧਰ ਤੇ ਇਸ ਜਿਹੜੀ ਸੇਵਾ ਦੇ ਵਿੱਚ ਜੁਟੇ ਹੋਏ ਆ।
ਜੀ। ਜੀ।
ਉਹ ਜੇ ਆਪਾਂ ਦੇਖੀਏ ਵੀ ਕੰਮ ਤੇ ਜੱਗੀ ਪੱਧਰ ਤੇ ਚੱਲ ਰਹੇ ਨੇ, ਬਾਕੀ ਜੋ ਟਰੈਕਟਰਾਂ ਦੀ ਸੇਵਾ ਦੇਣ ਹੈ, ਉਹਨਾਂ ਦੇ ਹਾਲੇ ਕੰਮ, ਉਹ ਹਾਲੇ ਉਹ ਟਰੈਕਟਰਾਂ ਨਾਲ ਕੰਮ ਕਾਰ ਸ਼ੁਰੂ ਹੋਣੇ ਆ ਜ਼ਿਆਦਾ ਹਾਲੇ।
ਜੀ, ਜੀ, ਜੀ।
ਹਾਲੇ ਤਾਂ ਬੰਨਾਂ ਲਈ ਸੇਵਾ ਲੋਕਲ ਜਿਹੜੇ ਆਪਣੇ ਨੌਜਵਾਨ ਸੀ, ਉਹਨਾਂ ਨੇ ਬਹੁਤ ਵੱਡੀ ਪੱਧਰ ਤੇ ਸੇਵਾ ਕੀਤੀ ਹੈ।
ਜੀ।
ਤੇ ਜਿਹੜੇ ਜ਼ਿਆਦਾ ਕਲਾਕਾਰਾਂ ਨੇ ਪੈਸਾ ਦੇਣਾ, ਉਹ ਦੂਜੀਆਂ ਆਰਗੇਨਾਈਜੇਸ਼ਨ ਦੇ ਨਾਲ ਟਾਈ ਅਪ ਕਰਕੇ ਉਹਨਾਂ ਥਰੂ ਡਿਸਟ੍ਰੀਬਿਊਟ ਕਰਾਏ ਨੇ, ਕੋਈ ਖਾਲਸਾ ਏਡ ਰਾਹੀਂ ਤੇ ਕਰਾ ਰਿਹਾ, ਕੋਈ ਸਰਬੱਤ ਦੇ ਭਲੇ ਰਾਹੀਂ ਕਰ ਰਿਹਾ, ਕੋਈ ਗਲੋਬਲ ਸਿੱਖਸ ਦੇ ਰਾਹੀਂ ਕਰ ਰਿਹਾ।
ਜੀ। ਜੀ, ਜੀ।
ਤੇ ਕਈ ਹੋਰ ਨਵੀਆਂ ਜਥੇਬੰਦੀਆਂ ਬਣੇ ਨੇ ਸਾਡੇ ਵੀਰ ਨੇ ਇੱਥੇ ਯੂਨੀਵਰਸਿਟੀ ਦੇ, ਉਹਨਾਂ ਨੇ ਵੀ ਆਪਣੀ ਆਰਗੇਨਾਈਜੇਸ਼ਨ ਬਣਾ ਕੇ ਸੇਵਾ ਜਿਹੜੇ ਹਰ ਟਾਈਮ ਲਗਾਤਾਰ ਮਹੀਨਿਆਂ ਬੱਧੀ ਹੋ ਗਏ ਉਹਨਾਂ ਨੂੰ, ਉਹ ਫੀਲਡ ਦੇ ਵਿੱਚ ਕੰਮ ਕਰਦੇ ਨੇ।
ਬਿਲਕੁਲ।
ਜਿਹੜੇ ਤਾਂ ਆਮ ਲੋਕ ਤਾਂ ਰਾਹਤ ਪਹੁੰਚਾ ਕੇ ਆਉਂਦੇ ਨੇ, ਪਰ ਡਿਸਟ੍ਰੀਬਿਊਟ ਜਿਹੜੇ ਕਰਦੇ ਨੇ ਉਹ ਆਰਗੇਨਾਈਜੇਸ਼ਨਾਂ ਜਿਹੜੀਆਂ ਲੋਕਲ ਗਰਾਊਂਡ ਪੱਧਰ ਤੇ ਕੰਮ ਕਰਦੇ, ਉਹੀ ਜ਼ਿਆਦਾ ਡਿਸਟ੍ਰੀਬਿਊਟ ਕਰਦੀਆਂ ਨੇ। ਕੋਈ ਸਾਡੇ ਸਿੰਗਰ ਨੇ, ਉਹ ਵੀ ਵਿਚਾਰੇ ਗਰਾਊਂਡ ਲੈਵਲ ਤੇ, ਮਨਕੀਰਤ ਔਲਖ ਨੇ, ਉਹ ਵੀ ਜਾ ਕੇ ਗਰਾਊਂਡ ਲੈਵਲ ਤੇ ਜਾ ਕੇ ਲੋਕਾਂ ਦੀ ਸੇਵਾ ਕਰਦੇ ਆ।
ਜੀ।
ਜਿਹੜੀ ਮਦਦ ਆ ਰਹੀ ਆ, ਉਹ ਹਾਲੇ ਲੋਕਾਂ ਦੇ ਵਿੱਚ ਐਕਚੁਅਲੀ ਵੰਡੀ ਜਾਣੀ ਹੈ। ਕਈ ਗਰੀਬਾਂ ਦੇ ਘਰ ਢਹੇ ਨੇ, ਉਹਨਾਂ ਦੇ ਘਰ ਬਣਾ ਕੇ ਦੇਣੇ ਪੈਣੇ ਨੇ।
ਬਿਲਕੁਲ, ਕੱਲੇ ਰਾਸ਼ਨ ਨਾਲ ਹੀ ਨਹੀਂ ਗੱਲ ਬਣਨੀ ਕਿ ਆਪਾਂ ਰਾਸ਼ਨ ਦੇ ਦਈਏ, ਕੱਲੇ ਰਾਸ਼ਨ ਨਾਲ ਨਹੀਂ ਗੱਲ ਬਣਨੀ ਕਿ ਉਹਨਾਂ ਨੂੰ ਰਾਸ਼ਨ ਦੇ ਦਿੱਤਾ ਕਰਕੇ, ਕਿਉਂਕਿ ਜਦੋਂ ਹੁਣ ਘਰ ਢੱਠ ਗਏ ਨੇ, ਉਹਨਾਂ ਦਾ ਘਰ-ਬਾਰ ਨਹੀਂ ਰਹੇ, ਡੰਗਰ ਵੱਛਾ ਉਹਨਾਂ ਦਾ ਨਹੀਂ ਰਿਹਾ। ਹੁਣ ਅੱਜ ਇੱਕ ਮੱਝ ਲੈਣ ਜਾਈਏ ਤੇ ਘੱਟੋ ਘੱਟ ਲੱਖ, 1.25 ਲੱਖ ਤੋਂ ਘੱਟ ਤੇ ਕੋਈ ਆਮ ਮੱਝ ਨਹੀਂ ਮਿਲਦੀ।
ਜੀ।
ਸੋ ਡੰਗਰ ਵੱਛਾ ਵੀ ਬਹੁਤ ਪ੍ਰਭਾਵ, ਮਤਲਬ ਜਿਹੜੇ ਹੈਗੇ ਨੇ ਉਹ ਮੌਤ ਦੇ ਮੂੰਹ ਚਲੇ ਗਏ ਨੇ ਤੇ ਉਹਨਾਂ ਨੂੰ ਮੁੜ ਕੇ ਪੈਰਾਂ ਸਿਰ, ਜਿਵੇਂ ਹੁਣ ਜੇ ਗੱਲ ਕਰੀਏ ਇਹਦੇ ਨਾਲ ਨਾਲ ਸਰਕਾਰਾਂ ਦੀ, ਤੇ ਕੀ ਜਿਹੜੀ ਪੰਜਾਬ ਦੀ ਜਿਹੜੀ ਸਰਕਾਰ ਹੈ, ਜਿਹੜੀ ਮਤਲਬ ਇਹ ਗੱਲ ਕਹਿੰਦੀ ਰਹੀ ਹੈ ਵੀ ਅਸੀਂ ਲੋਕਾਂ ਦੇ ਪੱਖ 'ਚ ਆ, ਅੱਜ ਵੀ ਬਿਆਨ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਆਇਆ ਕਿ ਮੈਨੂੰ 2027 ਦੀਆਂ ਇਲੈਕਸ਼ਨ ਦਾ ਕੋਈ ਚਿੰਤਾ ਨਹੀਂ, ਨਾ ਫਿਕਰ ਆ, ਮੈਨੂੰ ਸਿਰਫ ਫਿਕਰ ਹੈਗਾ ਕਿ ਮੇਰੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਦੁਬਾਰਾ ਜਿਹੜੇ ਨੇ ਉਹ ਆਪਣੇ ਪੈਰਾਂ ਸਿਰ ਹੋ ਕੇ ਤੇ ਦੁਬਾਰਾ ਜਿਹੜੀ ਆ ਉਹ ਮੁੜ ਲੀਹਾਂ ਤੇ ਆਉਣ। ਤੇ ਕੀ ਵਾਕਿਆ ਹੀ ਇਹ ਜਿਹੜਾ ਬਿਆਨ ਦਿੱਤਾ ਗਿਆ, ਇਸ ਬਿਆਨ ਦੇ ਨਾਲ ਜ਼ਮੀਨੀ ਪੱਧਰ ਤੇ ਉਹ ਸਰਕਾਰ ਜਿਹੜੀ ਹੈ ਕੋਈ ਯਤਨ ਚ ਹੈ?
ਲਹਿਲ ਸਾਹਿਬ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਪੰਜਾਬੀਆਂ ਨੇ ਸਰਕਾਰਾਂ ਵੱਲ ਤਾਂ ਦੇਖਿਆ ਹੀ ਨਹੀਂ ਜਦੋਂ, ਕਿਉਂਕਿ ਉਸ ਦਿਨ 2-4 ਦਿਨ ਦੇਖਿਆ, ਜਦੋਂ ਸਰਕਾਰ ਵੱਲੋਂ ਕੋਈ ਉਪਰਾਲੇ ਨਹੀਂ ਹੋਏ ਤਾਂ ਲੋਕ ਆਪ ਹੀ ਸੇਵਾ ਦੇ ਵਿੱਚ ਜੁਟ ਗਏ ਆ।
ਜੀ।
ਦੇਸ਼ਾਂ ਵਿਦੇਸ਼ਾਂ ਜਿੰਨੇ ਪੰਜਾਬੀ ਬੈਠੇ ਨੇ, ਉਹ ਆਪਣੇ ਲੋਕਲ ਜਿੰਨੇ ਭਾਰਤ ਦੇ ਵਿੱਚ ਖਾਸ ਕਰ ਪੰਜਾਬੀ ਬੈਠੇ ਨੇ ਜਿੱਥੇ ਇੱਥੇ, ਉਹ ਸੇਵਾ ਲਈ ਜੁਟ ਗਏ ਆ।
ਜੀ। ਜੀ। ਜੀ।
ਸਰਕਾਰਾਂ ਤਾਂ ਇੱਕ ਅੱਖਾਂ ਪੂੰਝਣ ਦਾ ਹੀ ਕੰਮ ਕਰਦੀਆਂ ਨੇ। ਜੇ ਆਪਾਂ ਦੇਖੀਏ, ਪੰਜਾਬ ਦੇ ਵਿੱਚ ਸਰਕਾਰੀ ਪੱਧਰ ਤੇ ਕੋਈ ਐਡਾ ਵੱਡਾ ਉਪਰਾਲਾ ਨਹੀਂ ਹੋਇਆ ਜੋ ਗਿਣਨਯੋਗ ਹੋਵੇ।
ਜੀ। ਜੀ ਜੀ।
ਕਿਉਂਕਿ ਜੇ ਆਪਾਂ ਸਰਕਾਰ ਨੇ ਜਿਹੜਾ ਇਨਫਰਾਸਟ੍ਰਕਚਰ ਡਿਵੈਲਪ ਕਰਨਾ ਹੈ, ਉਹ ਇਹਨਾਂ ਦੇ ਜੋ ਪੈਸੇ ਨਾਲ ਹੋਣਾ ਹੈ, ਉਹ ਹਾਲੇ ਇਹੀ ਕਲੀਅਰ ਨਹੀਂ ਕਰ ਸਕੇ।
ਜੀ।
ਕੇਂਦਰ ਸਰਕਾਰ ਨੇ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੇ ਕੰਮ ਕੀਤਾ, ਕੋਈ ਖਾਸ ਨਹੀਂ।
ਜੀ।
ਇਹਨਾਂ ਨੇ ਕਿਹਾ ਜੀ ਬਈ ਅਸੀਂ 13,600 ਕਰੋੜ ਰੁਪਇਆ ਦੇ ਰਹੇ ਹਾਂ, ਜਿਹਦੇ ਵਿੱਚੋਂ ਪੰਜਾਬ ਕੋਲ 12,000 ਕਰੋੜ ਪਹਿਲਾਂ ਹੀ ਪਿਆ ਤੇ ਅਸੀਂ 1600 ਕਰੋੜ ਦੇ ਰਹੇ ਹਾਂ।
ਜੀ। ਬਿਲਕੁਲ। ਜੀ।
ਤੋ ਇਹ ਇਸ ਤਰ੍ਹਾਂ ਲੱਗਦਾ ਜਿਵੇਂ ਨਾ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਦਾ ਬਦਲਾ ਪੰਜਾਬ ਤੋਂ ਲੈਣ ਲੱਗੇ ਹੋਣ, ਵੀ ਜਿਹੜੇ ਪੰਜਾਬੀਆਂ ਦਾ ਨੁਕਸਾਨ ਹੋ ਗਿਆ, ਜਿਨ੍ਹਾਂ ਦੇ ਘਰ ਢਹਿ ਗਏ, ਜਿਨ੍ਹਾਂ ਦੇ ਪਰਿਵਾਰ ਦੇ ਜੀਅ ਮਰ ਗਏ, ਪਸ਼ੂ ਮਰ ਗਏ, ਖੇਤਾਂ ਦੇ ਵਿੱਚ ਰੇਤਾ ਚੜ੍ਹ ਗਿਆ, ਉਹ ਤਾਂ ਕੰਮ ਹੈ ਜਿਹੜਾ ਪੈਸੇ ਨੇ ਕਰਨਾ ਹੈ, ਨਾ ਕਿ ਸਰਕਾਰ ਦੇ ਜੋ ਤੁਸੀਂ ਦੇਤਾ ਪੰਜਾਬ ਨੂੰ ਜੀ ਪੈਸਾ ਉਹਨਾਂ ਦੇ ਖਾਤੇ 'ਚ ਬੋਲਦਾ ਹੈ, ਉਹਨਾਂ ਨੇ ਕਿੱਥੇ ਖਰਚ ਕਰ ਲਿਆ।
ਬਿਲਕੁਲ। ਜੀ ਜੀ ਜੀ। ਬਿਲਕੁਲ। ਜੀ।
ਇਹ ਦੱਸਣ ਦੇ ਨਾਲ ਤਾਂ ਲੋਕਾਂ ਦਾ ਕੰਮ ਨਹੀਂ ਸਿਆਣਾ ਜੀ।
ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਜੇ ਆਪਾਂ ਦੇਖੀਏ ਜਿਹੜਾ 12,000 ਕਰੋੜ ਦੀ ਗੱਲ ਕਰਦੇ ਨੇ, ਉਹ ਵੀ ਪੰਜਾਬ ਸਰਕਾਰ ਤਾਂ ਹੀ ਵਰਤ ਸਕੀ ਹੋਣੀ ਹੈ ਜੇ ਇਹਨਾਂ ਨੇ ਕਿਸੇ ਦਾ ਹਰੀ ਝੰਡੀ ਦਿੱਤੀ ਹੈ ਵੀ ਤੁਸੀਂ ਇਹਨੂੰ ਲੋਨ 'ਚ ਕਨਵਰਟ ਕਰ ਲਓ।
ਜੀ।
ਅਦਰਵਾਈਜ਼ ਡਿਜ਼ਾਸਟਰ ਮੈਨੇਜਮੈਂਟ ਦਾ ਫੰਡ ਕੋਈ ਸਰਕਾਰ ਆਪਣੇ ਲੈਵਲ ਤੇ ਵਰਤ ਨਹੀਂ ਸਕਦੀ।
ਜੀ ਜੀ।
ਹੁਣ ਪੰਜਾਬ ਸਰਕਾਰ ਪੱਲਾ ਝਾੜੀ ਰਹੀ, ਸਾਡੇ ਕੋਲ ਪੈਸੇ ਹੈ ਨਹੀਂ, ਕੇਂਦਰ ਕਹਿੰਦੀ ਅਸੀਂ ਦੇਤਾ।
ਜੀ।
ਇਹ ਤਾਂ ਨਾ ਜਿਵੇਂ ਸਿਆਸੀ ਸਿੱਠਣੀਆਂ ਦਿੰਦੇ ਹੁੰਦੇ ਆ ਨਾ ਵਿਆਹਾਂ ਦੇ ਵਿੱਚ ਕਰਨਾ ਪਸੰਦ ਆ ਨਹੀਂ, ਉਹ ਕੰਮ ਹੈ ਇਹਨਾਂ ਦਾ।
ਬਿਲਕੁਲ ਬਿਲਕੁਲ।
ਇੱਕ ਦੂਜੇ ਨੂੰ ਸਿਆਸੀ ਸਿੱਠਣੀਆਂ ਦੇ ਕੇ ਆਪਣਾ ਟਾਈਮ ਟਪਾ ਰਹੇ ਨੇ। ਮੈਨੂੰ ਨਹੀਂ ਲੱਗਦਾ ਗਰਾਊਂਡ ਲੈਵਲ ਤੇ ਇਹ ਇੰਨੀ ਪੰਜਾਬੀਆਂ ਦੀ ਮਦਦ ਕਰ ਸਕਣਗੇ ਜੀ।
ਬਿਲਕੁਲ ਬਿਲਕੁਲ। ਆ ਜਿਹੜੀ ਹੁਣ ਇਹਨਾਂ ਨੇ ਉਹ ਚੜ੍ਹਦੀ ਕਲਾ ਵਾਲੀ ਗੱਲ ਕੀਤੀ, ਪਰ ਮਤਲਬ ਜਦੋਂ ਕਿ ਭਗਵੰਤ ਮਾਨ ਇਹ ਗੱਲ ਕਹਿੰਦਾ ਰਿਹਾ ਕਿ ਮੇਰਾ ਖਜ਼ਾਨਾ ਜਿਹੜਾ ਉਹ ਭਰਿਆ ਹੋਇਆ, ਖਜ਼ਾਨਾ ਖਾਲੀ ਨਹੀਂ, ਤੇ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਕਹਿੰਦਾ ਮੈਂ ਮੰਗਣਾ ਨਹੀਂ, ਤੇ ਫਿਰ ਜਾਵੇ ਕਿਵੇਂ? ਜੇ ਲੋਕਾਂ ਨੇ ਆਪ ਹੀ ਚੜ੍ਹਦੀ ਕਲਾ 'ਚ ਪੈਸੇ ਜਿਹੜੇ ਆ ਮੁੱਖ ਮੰਤਰੀ ਦੇ ਜਿਹੜੇ ਫੰਡ 'ਚ ਹੀ ਪਾਉਣੇ ਆ, ਰਾਹਤ ਫੰਡ 'ਚ ਪਾਉਣੇ, ਤੇ ਫਿਰ ਉਹ ਸਿੱਧੇ ਤੌਰ ਤੇ ਕਿਉਂ ਨਹੀਂ ਲੋਕਾਂ 'ਚ ਜਾ ਸਕਦੇ? ਫਿਰ ਸਰਕਾਰ ਦਾ ਕੀ ਜ਼ਿੰਮੇਵਾਰੀ ਹੋਈ? ਜੀ।
ਲਹਿਰ ਸਾਹਿਬ, ਇਹ ਗੱਲ ਤੁਹਾਡੀ ਸਹੀ ਹੈ। ਹਰ ਪੰਜਾਬੀ ਦੀ ਇਹੀ ਸੋਚ ਹੈ ਕਿ ਦੇਖੋ ਪਿਛਲੀ ਵਾਰੀ ਇਹਨਾਂ ਦਾ ਜੋ ਇੱਕ ਤਰ੍ਹਾਂ ਦਾ ਸਿਆਸੀ ਅਨਾੜੀਪਣ ਕਹਿ ਲਿਓ ਜਾਂ ਇਹਨਾਂ ਦੀ ਮੈਨੇਜਮੈਂਟ ਦੀ, ਐਡਮਿਨਿਸਟ੍ਰੇਸ਼ਨ ਦੀ ਘਾਟ ਸਮਝੋ ਵੀ 2023 ਦੇ ਵਿੱਚ ਜਿਹੜਾ ਨੁਕਸਾਨ ਹੋਇਆ ਉਹਦੀ ਇਹ ਪੂਰਤੀ ਨਹੀਂ ਕਰ ਸਕੇ, ਕੋਈ ਮੁਆਵਜ਼ਾ ਨਹੀਂ ਦੇ ਸਕੇ, ਕਿਉਂਕਿ ਇਹਨਾਂ ਨੇ ਸੈਂਟਰ ਦੀਆਂ ਟੀਮਾਂ ਤੋਂ ਸਰਵੇ ਹੀ ਨਹੀਂ ਕਰਵਾਇਆ।
ਜੀ। ਜੀ। ਬਿਲਕੁਲ।
ਇਸ ਕਰਕੇ ਉਹ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਇਹ ਡਿਸਬਰਸ ਨਹੀਂ ਕਰ ਸਕੇ।
ਬਿਲਕੁਲ ਬਿਲਕੁਲ। ਜੀ ਜੀ ਜੀ।
ਹੁਣ ਜਦੋਂ ਪੰਜਾਬ ਸਰਕਾਰ ਕੋਲੇ ਸੀਐਮ ਰਿਲੀਫ ਫੰਡ ਹੈ ਤਾਂ ਉੱਥੇ ਹੀ ਫੰਡ ਲੈ ਸਕਦੇ ਨੇ। ਦੂਜੀਆਂ ਮੈਨੂੰ ਸਮਝ ਨਹੀਂ ਲੱਗੀ ਵੀ ਇਹ ਦੂਜੀਆਂ ਜਿਹੜੀਆਂ ਸੁਸਾਇਟੀਆਂ ਬਣਾ ਕੇ ਜਾਂ ਹੋਰ ਤਰ੍ਹਾਂ ਨਾਲ ਇਹ ਪੈਸਾ ਲੈਣਾ ਚਾਹੁੰਦੇ ਨੇ, ਉਹਦਾ ਮਕਸਦ ਕੀ ਹੈ?
ਜੀ।
ਬਿਲਕੁਲ, ਬਿਲਕੁਲ।
ਸੀਐਮ ਆਪਣੇ ਸੀਐਮ ਰਿਲੀਫ ਫੰਡ ਤੋਂ ਕੰਪੀਟੈਂਟ ਹੁੰਦਾ ਪੈਸਾ ਦੇਣ ਨੂੰ। ਜੀ। ਤੇ ਜਿਸ ਤੋਂ ਵੀ ਇਹਨਾਂ ਨੇ ਪੈਸੇ ਲੈਣਾ, ਉਹ ਜਿਹੜੀਆਂ ਫੈਸਿਲਿਟੀਆਂ ਲੋਕਾਂ ਨੂੰ ਰਿਬੇਟ ਟੈਕਸ ਦੀ ਨਵੀਂ ਇਹਨਾਂ ਦੀ ਜਿਹੜੀ ਮਿਸ਼ਨ ਪੰਜਾਬ ਦਾ ਬਣਾਇਆ, ਉਹਦੇ ਰਾਹੀਂ ਇਹਨਾਂ ਨੇ ਲੋਕਾਂ ਨੂੰ ਦੇਣੀ ਹੈ, ਉਹ ਸੀਐਮ ਰਿਲੀਫ ਫੰਡ 'ਚ ਦੇਣ ਨਾਲ ਵੀ ਮਿਲ ਸਕਦੀ ਹੈ।
ਬਿਲਕੁਲ, ਬਿਲਕੁਲ।
ਹੁਣ ਇਹ ਲੋਕਾਂ ਕੋਲੇ, ਲੋਕਾਂ ਦੇ ਮਨ ਦੇ ਵਿੱਚ ਇਹਦੇ ਬਾਰੇ ਸ਼ੰਕਾ ਬਣੀ ਹੋਈ ਹੈ ਵੀ ਇਹ ਜਿਹੜੀ ਆਰਗੇਨਾਈਜੇਸ਼ਨ, ਜੇ ਇਹ ਐਸੋਸੀਏਸ਼ਨ ਜਾਂ ਇਹਨਾਂ ਨੇ ਸੁਸਾਇਟੀ ਬਣਾਈ ਹੈ, ਉਹ ਕਿਸ ਮਕਸਦ ਵਾਸਤੇ ਬਣਾਈ ਹੈ?
ਜੀ, ਜੀ।
ਕੀ ਉਹ ਆਪਣੇ ਇੱਕ ਸਿਆਸੀ ਬੈਨੀਫਿਟ ਲਈ ਤਾਂ ਨਹੀਂ ਬਣਾਈਆਂ ਜਾ ਰਹੀਆਂ?
ਬਿਲਕੁਲ, ਬਿਲਕੁਲ।
ਕਿਉਂਕਿ ਤੇ ਜਿਹੜਾ ਇਹੀ ਤੁਹਾਡੀ ਸੋਚ, ਜਿਵੇਂ ਕਹਿੰਦੇ ਆ, ਸਾਰੇ ਦੀ ਸੋਚ ਇਹੀ ਹੈ ਵੀ ਲੋਕ ਗਰਾਊਂਡ ਲੈਵਲ ਤੇ ਆਪ ਉਤਰ ਕੇ ਸਾਰੇ ਸਿੱਧੀ ਸੇਵਾ ਕਰਨਾ ਚਾਹੁੰਦੇ ਆ ਵੀ ਤਾਂ ਕਿ ਜਿਹੜਾ ਨਾ ਉਹ ਜਿਹੜੀ ਰਾਹਤ ਫੰਡ ਆਉਣਾ ਹੈ, ਉਹਦੇ ਵਿੱਚ ਕੋਈ ਲੀਕੇਜ ਨਾ ਹੋਵੇ, ਸਰਕਾਰ ਆਪਣਾ ਇਨਫਰਾਸਟ੍ਰਕਚਰ ਬਣਾ ਲਵੇ ਆਪਣੇ ਪੈਸੇ ਨਾਲ, ਉਹੀ ਬਹੁਤ ਵੱਡੀ ਗੱਲ।
ਬਿਲਕੁਲ, ਕਿਉਂਕਿ ਬਿਲਕੁਲ, ਬਿਲਕੁਲ।
ਦੇਖੋ, ਜਿਹੜਾ ਇਹਨਾਂ ਨੇ ਪੈਰਾਮੀਟਰ ਫਿਕਸ ਕਰਦੇ ਆ, ਜੇ ਬੰਦੇ ਦੀ 80-85 ਹਜ਼ਾਰ ਦਾ ਝੋਨਾ ਹੋਣਾ, ਇਹਨਾਂ ਨੇ ਪਹਿਲੇ 20,000 ਰੱਖਿਆ ਉਹਦਾ।
ਜੀ, ਜੀ।
20,000 ਤੋਂ ਹੋਰ ਇਹਨਾਂ ਨੇ ਜੋ ਪਰਸੈਂਟੇਜ ਕੱਢੇ, ਕਿਸੇ ਨੂੰ 10 ਮਿਲਣਾ, ਕਿਸੇ ਨੂੰ 5 ਮਿਲਣਾ, ਉਹਦੇ ਨਾਲ ਕਿਸਾਨਾਂ ਦੀ ਕੋਈ ਮਦਦ ਨਹੀਂ ਹੋ ਸਕਣੀ।
ਬਿਲਕੁਲ।
ਕਿਸੇ ਗਰੀਬ ਦਾ ਰੁਜ਼ਗਾਰ ਚਲਾ ਗਿਆ, ਉਹ ਨਹੀਂ ਉਹਨੂੰ ਮਿਲ ਸਕਣਾ। ਤੇ ਇਹ ਤਾਂ ਜੋ ਲੋਕ ਸਿੱਧੇ ਤੌਰ ਤੇ ਆ ਕੇ ਸੇਵਾ ਕਰਨਗੇ, ਉਹਦੇ ਨਾਲ ਇਹਦੀ ਪੂਰਤੀ ਹੋਣੀ ਹੈ।
ਪੂਰਤੀ, ਕਿਉਂਕਿ ਜਿੰਨਾ ਕਿ ਸਰਕਾਰ ਨੇ ਜਿਸ ਢੰਗ ਨਾਲ ਅਨਾਉਂਸ ਕੀਤਾ ਹੈ, ਉਸ ਹਿਸਾਬ ਨਾਲ ਤੇ ਕੋਈ ਕੰਮ ਹੀ ਨਹੀਂ ਹੋ ਸਕਦਾ, ਕਿਉਂਕਿ ਮਤਲਬ ਜਿਹੜੀ ਉੱਥੇ ਰੇਤ ਅੰਦਰ ਜਿਹੜੇ ਖੇਤਾਂ 'ਚ ਭਰ ਗਈ ਹੈ, ਬਹੁਤ ਜ਼ਿਆਦਾ ਗਾਰ ਚਲੀ ਗਈ ਹੈ, ਉਹਨੂੰ ਦੁਬਾਰਾ ਲੈਵਲ ਤੇ ਲਿਆਉਣਾ ਜਾਂ ਉਹਨੂੰ ਕੱਢਣਾ, ਉਹ ਤੇ ਬਹੁਤ ਵੱਡੇ ਪੱਧਰ ਤੇ। ਚੰਗਾ ਹੁੰਦਾ ਕਿ ਸਰਕਾਰ ਆਪਣੀ ਜ਼ਿੰਮੇਵਾਰੀ ਤੇ ਜੇ ਬਾਕੀ ਕੰਮ ਠੇਕੇ ਤੇ ਕਰਾ ਲੈਂਦੇ ਆ, ਜਦੋਂ ਪਹਿਲਾਂ ਮਾਈਨਿੰਗ ਜਿਹੜੀ ਸੀ ਉਹ 2 ਨੰਬਰ 'ਚ ਕਰਾਈ ਇਹਨਾਂ ਨੇ, ਮਾਈਨਿੰਗ ਦਾ ਬਹੁਤ ਵੱਡਾ ਘੁਟਾਲਾ ਹੋਇਆ, ਤੇ ਉਹੀ ਠੇਕੇਦਾਰਾਂ ਨੂੰ ਕਿਉਂ ਨਹੀਂ ਲਾ ਕੇ ਇਹਨਾਂ ਨੇ ਕਢਾਈ? ਉਹ ਕਢਵਾ ਕੇ ਕਿਸਾਨਾਂ ਨੂੰ ਰਾਹਤ ਦਿੱਤੀ ਜਾ ਸਕਦੀ ਸੀ ਤੇ ਜਿਹੜੇ ਉਹ ਮਾਈਨਿੰਗ ਹੋਣੀ ਸੀ, ਉਹਦੀ ਪੇਮੈਂਟ ਜਿਹੜੀ ਉਹ ਖਜ਼ਾਨੋਂ ਦਿੱਤੀ ਜਾਂਦੀ।
ਲਹਿਲ ਸਾਹਿਬ, ਸਭ ਤੋਂ ਵੱਡੀ ਜਿਹੜੀ ਗੱਲ ਹੈ, ਜੇ ਪੰਜਾਬ ਨੂੰ ਹੜ੍ਹਾਂ ਤੋਂ ਬਚਾਉਣਾ ਹੈ ਤਾਂ ਇਹਨਾਂ ਨੂੰ ਵੱਡੇ ਪੱਧਰ ਤੇ ਉਪਰਾਲੇ ਕਰਕੇ ਜਿਹੜੇ ਡੈਮਾਂ ਦੀ ਮੈਨੇਜਮੈਂਟ ਆਪਣੇ ਹੱਥ 'ਚ ਲੈਣੀ ਪਊਗੀ ਸੈਂਟਰ, ਕਿਉਂਕਿ ਜੋ ਪ੍ਰਬੰਧਕ ਸੈਂਟਰ ਦੇ ਬੈਠੇ ਨੇ, ਉਹਨਾਂ ਨੂੰ ਪੰਜਾਬ ਦਾ ਕੋਈ ਦਰਦ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ।
ਜੇ ਸਮੇਂ ਸਿਰ ਗਾਰ ਕੱਢੀ ਹੁੰਦੀ, ਸਮੇਂ-ਸਮੇਂ ਤੇ ਪਾਣੀ ਰਿਲੀਜ਼ ਕੀਤਾ ਹੁੰਦਾ, ਤਾਂ ਇੰਨੀ ਪੰਜਾਬ ਦੀ ਤਬਾਹੀ ਨਹੀਂ ਹੋਣੀ ਸੀ।
ਜੀ, ਜੀ।
ਇਸ ਕਰਕੇ ਉਹ ਜਿਹੜੀਆਂ ਗਲਤੀਆਂ ਹੋਈਆਂ, ਪੰਜਾਬ ਸਰਕਾਰ ਨੇ ਵੀ ਕੋਈ ਉਪਰਾਲਾ ਨਹੀਂ ਕੀਤਾ ਐਡਾ, ਜਿਹਦੇ ਵਿੱਚ ਜਿਵੇਂ ਹੁਣੇ ਹੁਣੇ ਭਾਖੜਾ ਬਿਆਸ ਮੈਨੇਜਮੈਂਟ ਦਾ ਜਿਹੜਾ ਪ੍ਰਬੰਧ ਹੈ, ਉਹ ਪੰਜਾਬ ਦੇ ਹੱਥੋਂ ਖੁੱਸ ਗਿਆ।
ਜੀ।
ਇਸੇ ਤਰ੍ਹਾਂ ਸਾਰਿਆਂ ਦਾ ਇਹੀ ਹਾਲ ਹੋਇਆ, ਕੋਈ ਮੈਨੇਜਮੈਂਟ ਨਹੀਂ ਚੱਲਦੀ। ਉਹ ਜਿਹੜੇ ਉੱਪਰਲੇ ਦਿੱਲੀ ਦੇ ਬੰਦੇ ਬੈਠੇ ਨੇ, ਉਹਨਾਂ ਦਾ ਦਿੱਲੀ ਦੇ ਸਰਕਾਰ ਨੂੰ ਜੀ ਹਜ਼ੂਰੀ ਹੈ ਕਿ ਜੋ ਉਹਨਾਂ ਦੇ ਹੁਕਮ ਹੈ, ਉਹਨਾਂ ਨੇ ਉਹ ਕਰਨਾ ਹੈ। ਉਹਨਾਂ ਨੂੰ ਪੰਜਾਬ ਨੂੰ ਬਚਾਉਣ ਦਾ ਕੋਈ ਦਰਦ ਹਾਲੇ ਤੱਕ ਸਾਹਮਣੇ ਨਹੀਂ ਆਇਆ।
ਬਿਲਕੁਲ ਜੀ, ਆਪਣੀ ਬਿਲਕੁਲ ਜੀ, ਜਿਸ ਢੰਗ ਦੇ ਨਾਲ ਇਹ BBMB ਦਾ ਜਿਹੜਾ ਸਾਡੇ ਨੰਗਲ ਦਾ ਉਹਦਾ ਚਾਰਜ ਸੀ, ਉਹਦੇ ਛੱਡਣ ਦੇ ਪਿੱਛੇ ਕਾਰਨ ਵੀ ਕਿਉਂਕਿ ਇਹ ਕੇਸ ਹੀ ਆਪਣਾ ਜਿਹੜਾ ਪ੍ਰੋਟੈਕਟ ਨਹੀਂ ਕਰ ਸਕੇ।
ਤੇ ਹੁਣ ਵੀ।
ਇਹ ਤੋਂ ਪਹਿਲਾਂ ਵੀ ਜਦੋਂ ਅਸੀਂ ਗੱਲ ਪਹਿਲਾਂ ਵੀ ਕੀਤੀ ਸੀ, ਜਿਸ ਵੇਲੇ ਸਾਡਾ ਟੂਰਿਜ਼ਮ ਜਿਹੜਾ ਡਿਪਾਰਟਮੈਂਟ UT ਦਾ ਨਾ, ਉਹਦੇ ਵਿੱਚ ਜਿਹੜਾ ਸਾਡਾ MD ਸੀ, ਉਹ ਪੰਜਾਬ ਕੇਡਰ ਦਾ ਹੁੰਦਾ ਸੀ। ਜਿਸ ਵੇਲੇ ਉਸ ਸੀਟੀ ਜਿਹੜਾ ਸਾਡਾ ਹੈਗਾ ਸੀਗਾ ਸੀਟੀਯੂ ਦੇ ਅੰਦਰ, ਚੰਡੀਗੜ੍ਹ ਦੇ ਅੰਦਰ ਜਿਹੜਾ ਸਾਡਾ ਟੂਰਿਜ਼ਮ ਡਿਪਾਰਟਮੈਂਟ ਸੀ, ਉਹਦੇ ਵਿੱਚੋਂ ਜਦੋਂ ਸਾਡੀ ਨੁਮਾਇੰਦਗੀ ਖਤਮ ਕੀਤੀ ਤੇ ਉਹਦੇ ਨਾਲ ਨਾਲ ਹੀ ਇਹਨਾਂ ਨੇ ਜਦੋਂ ਬੀਐਮਬੀ ਦੀ ਜਿਹੜੀ ਨੁਮਾਇੰਦਗੀ ਖਤਮ ਕੀਤੀ, ਅਸੀਂ ਉਦੋਂ ਵੀ ਸਰਕਾਰ ਨੂੰ ਇਹ ਗੱਲ ਜਿਹੜੀ ਆ ਉਹ ਸਪੈਸ਼ਲੀ ਜਿਹੜੀ ਆ ਉਹ ਗੱਲ ਕੀਤੀ ਸੀ ਵੀ ਇਹਦੇ ਲਈ ਤੁਹਾਨੂੰ ਪੂਰਾ ਸਟੈਂਡ ਲੈਣਾ ਪਊ। ਤੇ ਹੁਣ ਸਟੈਂਡ ਨਾ ਲੈ ਕੇ ਆਪਣੀ ਕਮਜ਼ੋਰੀ ਨੂੰ ਛੁਪਾਉਣ ਲਈ ਜਿਹੜੇ ਤਿੰਨ ਜਿਹੜੇ ਉੱਥੇ ਮਾਧੋਪੁਰ ਡੈਮ ਦੇ ਉੱਤੇ ਤਿੰਨ ਕਰਮਚਾਰੀ ਸੀ, ਜਿਹਦੇ 'ਚ ਇੱਕ ਐਕਸੀਅਨ ਸੀ ਤੇ ਇੱਕ ਦੋ ਜੇਈ ਸੀ, ਜਿਨ੍ਹਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਆਪਣੇ ਤੋਂ ਜ਼ਿੰਮੇਵਾਰੀ ਲਾਹ ਕੇ ਉਹਨਾਂ ਮੁਲਾਜ਼ਮਾਂ ਦੇ ਸਿਰ ਤੇ ਪਾਤੀ।
ਤੁਸੀਂ ਇਹ ਸੋਚੋ ਜੀ, ਜੇ ਪੰਜਾਬ ਦਾ ਜਿਹੜਾ ਇਹਨਾਂ ਦਾ ਮੰਤਰੀ ਹੈ ਲਹਿਰੇ ਗਾਗੇ ਤੋਂ ਗੋਇਲ ਤੇ ਮਿਸਟਰ ਗੋਇਲ, ਉਹਦੇ ਹਲਕੇ ਦੇ ਵਿੱਚ ਜੇ ਤੁਸੀਂ ਡਰੇਨ ਸਫਾਈ ਦਾ ਘੁਟਾਲਾ ਹੋ ਰਿਹਾ ਤਾਂ ਹੋਰ ਪਰਦੇ ਕਿੱਥੇ ਕਿੱਥੇ ਪਾਉਣਗੇ?
ਜੀ ਜੀ,
ਠੀਕ ਹੈ ਜੀ।
ਬਿਲਕੁਲ ਬਿਲਕੁਲ ਜੀ
ਤੇ ਹੁਣ ਜੇ ਇਸ ਕਰਕੇ ਸਮੇਂ-ਸਮੇਂ ਇਹਨਾਂ ਨੇ ਮੋਨੀਟਰਿੰਗ ਕੀਤੀ ਨਹੀਂ, ਪਿਛਲੀ ਸਰਕਾਰ ਵੇਲੇ ਵੀ ਜਿਵੇਂ ਸੈਂਟਰ ਦਾ ਮੰਤਰੀ ਤੱਥ ਦੇ ਕੇ ਗਿਆ ਵੀ ਨਾ ਤਾਂ ਹੁਣ ਜਿਹੜੀ 4 ਸਾਲ ਹੋ ਗਏ ਸਰਕਾਰ ਨੇ, 3.5 ਸਾਲ ਇਹਨਾਂ ਨੇ ਕੋਈ ਬੰਨਾਂ ਦੇ ਮਜ਼ਬੂਤ ਕਰਨ ਲਈ ਕੋਈ ਉਪਰਾਲੇ ਕੀਤੇ, ਤੇ ਨਾ ਇਹ ਤੋਂ ਪਿਛਲੀ ਜਿਹੜੀ ਸਰਕਾਰ ਸੀ ਉਹਦੇ ਵਿੱਚ ਬੰਨਾਂ ਨੂੰ ਮਜ਼ਬੂਤ ਕਰਨ ਲਈ ਕੋਈ ਉਪਰਾਲੇ ਹੋਏ।
ਜੀ, ਬਿਲਕੁਲ
ਸੋ ਜਿਹੜੀ ਐਡਮਿਨਿਸਟ੍ਰੇਸ਼ਨ ਜਿਹੜੀ ਨਾ ਇਹਨਾਂ ਦੇ ਵਿੱਚ ਘਾਟ ਹੈ ਪ੍ਰਬੰਧ ਦੀ, ਉਹਦੇ ਕਰਕੇ ਇਹ ਜ਼ਿਆਦਾ ਜਿਹੜਾ ਪੰਜਾਬ ਦੇ ਵਿੱਚ ਤਬਾਹੀ ਹੋਈ ਹੈ, ਉਸ ਕਰਕੇ ਜ਼ਿਆਦਾ ਵੱਡੀ ਪੱਧਰ ਤੇ ਹੋਈ ਹੈ।
ਬਿਲਕੁਲ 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 ਜੀ,
ਤੇ ਇਹਦੀ ਪੂਰਤੀ ਪੰਜਾਬੀ ਸਿਰ ਜੋੜ ਕੇ ਮਿਹਨਤ ਕਰਕੇ ਤਾਂ ਹੀ ਹੋ ਸਕਦੀ ਹੈ, ਅਦਰਵਾਈਜ਼ ਸਰਕਾਰਾਂ ਤਾਂ ਇੱਕ ਇੱਕ ਦਿਨ ਟਪਾ ਰਹੀਆਂ ਨੇ ਆਪਣਿਆਂ ਵੀ ਲੋਕ ਇਹ ਦਰਦ ਨੂੰ ਭੁੱਲ ਜਾਣਗੇ, ਪਰ ਜਿਹੜਾ ਇਹਦਾ ਮੁੜ ਵਸੇਵਾ ਜੇ ਆਪਾਂ ਗਰਾਊਂਡ ਤੇ ਜਾ ਕੇ ਦੇਖਦੇ ਹਾਂ ਵੀ ਲੋਕਾਂ 'ਤੇ ਕਿੱਡੀ ਵੱਡੀ ਪੀੜ ਹੈ ਉੱਥੇ,
ਬਿਲਕੁਲ ਬਿਲਕੁਲ
ਲੋਕਾਂ ਦੇ ਜੀਅ ਮਰ ਗਏ, ਲੋਕਾਂ ਦੇ ਪਸ਼ੂ ਮਰ ਗਏ, ਲੋਕਾਂ ਦੀਆਂ ਫਸਲਾਂ ਉੱਜੜ ਗਈਆਂ, ਘਰ ਢਹਿ ਗਏ, ਬਰਬਾਦ ਹੋ ਗਏ ਨੇ ਲੋਕ, ਗਰੀਬਾਂ ਦਾ ਰੁਜ਼ਗਾਰ ਖੁੱਸ ਗਿਆ।
ਜੀ,
ਇਸ ਕਰਕੇ ਇਹਦੇ ਵਿੱਚ ਤਾਂ ਬੜੀ ਵੱਡੀ ਇੱਕ ਪਲਾਨ ਕਰਕੇ ਪੰਜਾਬੀਆਂ ਨੂੰ 3-4 ਮਹੀਨੇ ਸਿਰ ਜੋੜ ਕੇ ਮਿਹਨਤ ਕਰਨੀ ਪਈ, ਤਾਂ ਉਹ ਲੋਕ ਆਬਾਦ ਹੋਣਗੇ, ਤਾਂ ਪੰਜਾਬ ਦੁਬਾਰਾ ਆਪਣੇ ਸਿਰ ਪੈਰਾਂ ਪਰ ਖੜਾ ਹੋਏਗਾ।
ਬਿਲਕੁਲ ਜੀ ਬਿਲਕੁਲ। ਤੁਹਾਡੀ ਬਿਲਕੁਲ ਜ਼ਮੀਨੀ ਪੱਧਰ ਦੇ ਉੱਤੇ ਜਿੱਦਾਂ ਦੇ ਹਾਲਾਤ ਨੇ ਉਸ ਢੰਗ ਦੇ ਨਾਲ ਅਜੇ ਬਹੁਤ ਵੱਡੀ ਜਿਹੜੀ ਹੈ ਪੰਜਾਬ ਦੇ ਜਿਹੜੀਆਂ ਸਿਰਮੌਰ ਜਥੇਬੰਦੀਆਂ ਨੇ ਉਹਨਾਂ ਨੂੰ ਕਿਸਾਨਾਂ ਨਾਲ ਰਲ ਕੇ ਇਹ ਜਿਹੜਾ ਮੁੜ ਪੈਰਾਂ ਸਿਰ ਲਿਆਉਣ ਲਈ ਯਤਨ ਕਰਨੇ ਪੈਣਗੇ। ਤੇ ਇੱਕ ਆਪਣੇ ਕਾਹਲੋਂ ਸਾਹਿਬ, ਇੱਕ ਮੇਰਾ ਸਵਾਲ ਹੋਰ ਆਏ ਤੋਂ ਥੋੜਾ ਜਿਹਾ ਹਟਵਾਂ, ਉਹ ਹਟਵਾਂ ਇਸ ਕਰਕੇ ਵੀ ਅੱਜ ਹੁਣ ਬਹੁਤ ਨਵੰਬਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਬਰਥਡੇ ਆਉਂਦਾ ਤੇ ਉਹਦੇ ਉੱਤੇ ਸਾਡੇ ਬਹੁਤ ਜਿਹੜੇ ਪੰਜਾਬੀ ਨੇ ਜਾਂ ਸਿੱਖ ਨੇ ਉਹ ਪਾਕਿਸਤਾਨ ਨਨਕਾਣਾ ਸਾਹਿਬ ਦੀ ਯਾਤਰਾ ਤੇ ਜਾਂਦੇ ਨੇ, ਤੇ ਕਹਿੰਦੇ ਨੇ ਵੀ ਕੇਂਦਰ ਸਰਕਾਰ ਨੇ ਜਿਹੜਾ ਹੈ ਉਹ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਹੈ ਉਹ ਬੰਦ ਕਰ ਦਿੱਤਾ। ਸੋ ਫਿਰ ਜੇ ਇਹਦਾ ਮਤਲਬ ਇਹ ਆ ਵੀ ਸਾਡੇ ਜਿਹੜੀਆਂ ਸਾਡੀਆਂ ਯਾਤਰਾਵਾਂ ਨੇ ਜਾਂ ਜਿਹੜੇ ਸਾਡੇ ਧਾਰਮਿਕ ਜਿਹੜੇ ਸਾਡੇ ਜਾਣਦੇ ਜਿਹੜੇ ਪਾਕਿਸਤਾਨ ਦੇ ਵਿੱਚ ਨੇ ਉਹ ਰਾਜਨੀਤੀ ਦੀ ਮਤਲਬ ਉਹਦੇ ਤੇ ਰਹਿਮ ਕਰਮਾਂ ਤੇ ਰਹਿ ਗਏ।
ਜੀ, ਇਹ ਦੇਖੋ, ਇਹ ਦੁਖਦਾਈ ਗੱਲ ਹੈ ਕਿ ਕੇਂਦਰ ਸਰਕਾਰ ਸਿੱਖਾਂ ਦੀਆਂ ਭਾਵਨਾਵਾਂ ਨੂੰ ਸਮਝਣ 'ਚ ਅਸਮਰੱਥ ਰਹੀ ਹੈ।
ਜੀ।
ਦੇਖੋ, ਅੱਜ ਜੇ ਪਹਿਲਾਂ ਦੇਖੋ, ਦਿਲਜੀਤ ਨੇ ਪੁਰਾਣੀ ਫਿਲਮ ਰਿਲੀਜ਼ ਕਰ ਸੀ, ਉਹਦੇ ਵਿੱਚ ਕਿੰਨਾ ਇਹਨਾਂ ਨੇ ਕਾਮਾ ਰੌਲੀ ਪਾਈ ਹੈ, ਸਾਰੇ ਇੰਡੀਆ ਦੇ ਵਿੱਚ ਉਹਨਾਂ ਵਿਰੋਧ ਸ਼ੁਰੂ ਕੀਤਾ।
ਜੀ, ਜੀ।
ਤੇ ਜਦ ਕਿ ਉਹ ਪੁਰਾਣੀ ਉਹਨਾਂ ਦੀ ਸ਼ੂਟਿੰਗ ਹੋ ਚੁੱਕੀ ਸੀ, ਪਰ ਜੇ ਹੁਣ ਉਸ ਤੋਂ ਬਾਅਦ ਸਰਕਾਰ ਨੇ ਕ੍ਰਿਕਟ ਟੀਮ ਨੂੰ ਕ੍ਰਿਕਟ ਦਾ ਮੈਚ ਖੇਡਣ ਦੀ ਪ੍ਰਵਾਨਗੀ ਦਿੱਤੀ।
ਬਿਲਕੁਲ, ਬਿਲਕੁਲ।
ਤੇ ਉਦੋਂ ਫਿਰ ਭਾਵਨਾਵਾਂ ਕਿੱਥੇ ਗਈਆਂ ਸੀ ਇਹਨਾਂ ਦੀਆਂ?
ਜੀ, ਜੀ।
ਤੇ ਹੁਣ ਜਿਹੜੀਆਂ ਸਿੱਖਾਂ ਦੀਆਂ ਭਾਵਨਾ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਸੰਗਤਾਂ ਲਗਾਤਾਰ, ਚਾਹੇ ਕੋਈ ਯੁੱਧ ਹੁੰਦਾ ਸੀ, ਜੰਗ ਹੁੰਦੇ ਸੀ, ਜੋ ਵੀ ਹੁੰਦਾ ਸੀ, ਉਹ ਕਦੇ ਰੋਕੀਆਂ ਨਹੀਂ ਗਈਆਂ, ਲਗਾਤਾਰ ਚੱਲਦੀਆਂ ਰਹਿੰਦੀਆਂ ਸੀ।
ਬਿਲਕੁਲ ਜੀ,
ਇਹਨਾਂ ਨੇ ਹੁਣ ਰੋਕ ਲਾ ਕੇ ਇਹ ਕੀ ਸਾਬਤ ਕਰਨਾ ਚਾਹੁੰਦੇ ਨੇ?
ਜੀ।
ਉਹ ਇਹਨਾਂ ਨੇ ਰੋਕ ਲਾਈ ਹੈ, ਦੁਖਦਾਈ ਹੈ, ਇਹਨੂੰ ਖੋਲ੍ਹਣਾ ਚਾਹੀਦੀ ਹੈ। ਸਾਰੇ ਇਹ ਸਿੱਖਾਂ ਦੀ ਤੇ ਹਰ ਨਾਨਕ ਨਾਮ ਲੇਵਾ ਸਿੱਖ ਦੀ ਇਹ ਮੰਗ ਹੈ ਵੀ ਇਹ ਜਿਹੜਾ ਯਾਤਰਾ ਤੇ ਪਾਬੰਦੀ ਹੈ, ਉਹ ਹਟਾਈ ਜਾਣੀ ਚਾਹੀਦੀ ਹੈ ਤੇ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਹੈ, ਉਹ ਦੁਬਾਰਾ ਖੋਲ੍ਹਿਆ ਜਾਣਾ ਚਾਹੀਦਾ ਹੈ।
ਬਿਲਕੁਲ, ਕਿਉਂਕਿ ਇਹ ਇਕੱਲੀ ਸਾਡੇ ਪੰਜਾਬੀਆਂ ਦੀ ਜਾਂ ਸਿੱਖਾਂ ਦੀ ਡਿਮਾਂਡ ਨਹੀਂ, ਇਹ ਤਾਂ ਸਾਡੇ ਜਿਹੜੇ ਦੂਸਰੇ ਵਿਦੇਸ਼ਾਂ 'ਚ ਬੈਠੇ ਜਿਹੜੇ ਸਾਡੇ ਗੁਰੂ ਨਾਨਕ ਨਾਮ ਲੇਵਾ ਜਿਹੜੀ ਸੰਗਤ ਹੈ, ਉਹ ਵੀ ਉਤਾਵਲੀ ਹੈ। ਤੇ ਸਾਨੂੰ ਜਿੱਥੇ ਅਸੀਂ ਯਤਨ ਕਰ ਰਹੇ, ਉੱਥੇ ਸਰਕਾਰ ਦਾ ਵੀ ਰੋਲ ਜਿਹੜਾ ਉਹ ਬੜਾ ਨੈਗੇਟਿਵ ਹੈ। ਉਹ ਵੀ ਸਰਕਾਰ ਵੀ, ਪੰਜਾਬ ਦੀ ਸਰਕਾਰ ਨੂੰ ਵੀ ਇਹਦੇ ਯਤਨ ਕਰਨੇ ਚਾਹੀਦੇ ਆ ਤੇ ਤਾਂ ਕਿ ਸਾਡੀ ਜਿਹੜੀ ਹੈ, ਜਿਹੜੀ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਉਹ ਖੁੱਲ੍ਹੇ ਦਰਸ਼ਨ ਜਿਹੜੇ ਉਹ ਕਰ ਸਕੇ। ਜੀ।
ਸਰਕਾਰਾਂ ਪਤਾ ਨਹੀਂ, ਸਰਕਾਰਾਂ ਦੇਖੋ, ਇਹ ਸੰਗਤਾਂ ਦੀਆਂ ਭਾਵਨਾਵਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੀ।
ਬਿਲਕੁਲ ਜੀ, ਬਿਲਕੁਲ।
ਇਹੀ ਹਾਲ ਹੈ ਪੰਜਾਬ ਸਰਕਾਰ ਨੂੰ ਵੀ ਇਸ ਲਈ ਸੈਂਟਰ ਨਾਲ
ਰਾਬਤਾ ਕਾਇਮ
ਕਰਨੀ ਚਾਹੀਦੀ ਹੈ। ਜੀ। ਰਾਬਤਾ ਕਾਇਮ ਕਰਕੇ ਇਹ ਪਾਬੰਦੀ ਨੂੰ ਹਟਾਇਆ ਜਾਣਾ ਚਾਹੀਦਾ। ਤੇ ਮੈਂ ਇੱਕ ਵਾਰੀ ਫੇਰ ਕੇਂਦਰ ਸਰਕਾਰ ਤੋਂ ਦੁਬਾਰਾ ਇਹ ਮੰਗ ਕਰੂੰਗਾ ਦੁਬਾਰਾ ਬਈ ਤੁਸੀਂ ਇਹ ਪੰਜਾਬੀਆਂ ਨੂੰ ਇਹ ਸਜ਼ਾ ਨਾ ਦਿਓ ਵੀ ਪੰਜਾਬ ਦੀ ਜੇ ਸਰਕਾਰ ਦੀ ਕਾਰਗੁਜ਼ਾਰੀ ਮਾੜੀ ਹੈ ਤਾਂ ਅਸੀਂ ਹੜ੍ਹ ਪੀੜਤਾਂ ਦੇ ਸਿਰ ਤੇ ਹੱਥ ਰੱਖਣਾ, ਉਹਦੀ ਬਾਂਹ ਨਹੀਂ ਫੜਨੀ।
ਜੀ। ਬਿਲਕੁਲ, ਬਿਲਕੁਲ।
ਦੇਖੋ, ਹੁਣ ਜਿਹੜਾ ਕੰਮ ਪੈਸੇ ਨਾਲ ਹੋਣਾ ਹੈ, ਉਹ ਪੈਸੇ ਨਾਲ ਹੀ ਹੋਣਾ ਹੈ। ਉਹਨਾਂ ਪੀੜਤਾਂ ਨੂੰ ਵੱਡੀ ਪੱਧਰ ਤੇ ਦਿਲ ਖੋਲ੍ਹ ਕੇ ਮੁਆਵਜ਼ਾ ਦੇਣਾ ਚਾਹੀਦਾ ਹੈ ਤਾਂ ਕਿ ਉਹਨਾਂ ਦਾ ਮੁੜ ਵਸੇਬਾ ਹੋ ਸਕੇ।
ਬਿਲਕੁਲ, ਬਿਲਕੁਲ।
ਤਾਂ ਕਿ ਜਦੋਂ ਇਹਨਾਂ ਨੂੰ ਪੰਜਾਬੀਆਂ ਨੂੰ ਇਹ ਹੋਵੇ ਵੀ ਜਦੋਂ ਸਾਡੇ ਸਟੇਟ ਤੇ ਕੋਈ ਆਫਤ ਆਈ ਹੈ ਤਾਂ ਸਰਕਾਰਾਂ ਨੇ, ਦੂਜੇ ਸਟੇਟਾਂ ਨੇ ਸਾਡੀ ਬਾਂਹ ਫੜੀ ਹੈ ਤੇ ਇਹ ਉਹਨਾਂ ਦਾ ਜਿਹੜਾ ਮੁੱਲ ਹੈ, ਇਹ ਕਈ ਗੁਣਾ ਕਰਕੇ ਮੋੜਦੇ ਨੇ ਪੰਜਾਬੀ। ਇਹ ਕਿਸੇ ਦਾ ਅਹਿਸਾਨ ਜਾਂ ਕਰਜ਼ਾ ਨਹੀਂ ਰੱਖਦੇ, ਇਹ ਅਹਿਸਾਨ ਉਹਦਾ 21 ਦਾ 31 ਕਰਕੇ ਮੋੜਨਗੇ ਇਹ।
ਬਿਲਕੁਲ, ਬਿਲਕੁਲ।
ਇਸ ਕਰਕੇ ਇਹ ਸਰਕਾਰ ਦਾ, ਕੇਂਦਰ ਦਾ ਫਰਜ਼ ਬਣਦਾ ਹੈ ਵੀ ਇਹ ਪੰਜਾਬੀਆਂ ਦੀ ਤਕੜੇ ਹੋ ਕੇ ਬਾਂਹ ਫੜਨ ਤੇ ਉਹਨਾਂ ਦੀ ਹੜ੍ਹ ਪੀੜਤਾਂ ਦੀ ਮਦਦ ਕਰਨ।
ਮਦਦ ਕਰਨ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਕਾਹਲੋਂ ਸਾਹਿਬ। ਤੁਸੀਂ ਸਾਡੀ ਸਮੁੱਚੇ ਸੰਸਾਰ 'ਚ ਵੱਸਦੇ ਜਿਹੜੇ ਪੰਜਾਬੀ ਨੇ, ਜਿਨ੍ਹਾਂ ਦਾ ਦਿਲ ਜਿਹੜਾ ਹੈ ਜਾਂ ਸਾਰਾ ਕੁਝ ਜਿਹੜਾ ਉਹ ਧਿਆਨ ਹੈ, ਉਹ ਪੰਜਾਬ ਨਾਲ ਜੁੜਿਆ ਰਹਿੰਦਾ। ਤੇ ਜਦੋਂ ਵੀ ਕੋਈ ਪੰਜਾਬ 'ਚ ਘਟਨਾ ਘਟਦੀ ਹੈ ਤੇ ਉਸ ਘਟਨਾ ਦਾ ਅਸਰ ਜਿਹੜਾ ਉਹ ਸਾਡੇ ਪੰਜਾਬੀਆਂ ਤੇ, ਵਿਦੇਸ਼ੀਆਂ ਤੇ ਪੈਂਦਾ। ਸੋ ਇਸ ਕਰਕੇ ਤੁਸੀਂ ਇਹ ਜ਼ਮੀਨੀ ਪੱਧਰ ਤੇ ਜਾਣਕਾਰੀ ਦੇ ਕੇ ਬਹੁਤ ਵਧੀਆ ਤਰੀਕੇ ਨਾਲ ਸਾਡੇ ਜਿਹੜੇ ਸਰੋਤੇ ਆ ਉਹਨਾਂ ਨੂੰ ਜਾਣਕਾਰੀ ਦਿੱਤੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਲਹਿਲ ਸਾਹਿਬ, ਤੁਹਾਡਾ ਹੀ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਇਸ ਕਾਬਲ ਸਮਝਿਆ ਕਿ ਪੰਜਾਬ ਦੇ ਹੜ੍ਹਾਂ ਦੀ ਸਥਿਤੀ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਮੈਨੂੰ ਇਸ ਯੋਗ ਸਮਝਿਆ। ਤੁਹਾਡਾ ਇੱਕ ਵਾਰੀ ਫਿਰ ਤੁਹਾਡਾ ਤੇ ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਜੀ। ਸੋ ਇਹ ਸੀ ਸਾਡੇ ਪਰਮਜੀਤ ਸਿੰਘ ਜੀ ਕਾਹਲੋਂ, ਜਿਹੜੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਮੀਤ ਪ੍ਰਧਾਨ ਵੀ ਨੇ ਔਰ ਨਾਲ ਦੀ ਨਾਲ ਜ਼ਿਲ੍ਹਾ ਮੋਹਾਲੀ ਦੇ ਇਹ ਪ੍ਰਧਾਨ ਨੇ ਔਰ ਸਾਬਕਾ ਕੌਂਸਲਰ ਨੇ ਸਾਡੇ ਮੋਹਾਲੀ ਮਿਊਨਿਸਪਲ ਕਾਰਪੋਰੇਸ਼ਨ ਦੇ, ਜਿਨ੍ਹਾਂ ਨਾਲ ਅੱਜ ਜਿਹੜੀ ਆ ਉਹ ਗੱਲਬਾਤ ਹੋ ਰਹੀ ਸੀ ਕਿ ਜ਼ਮੀਨੀ ਪੱਧਰ ਦੇ ਉੱਤੇ ਅੱਜ ਕਿਸ ਢੰਗ ਦੇ ਹਾਲਾਤ ਨੇ, ਜਿਹਦੇ ਨਾਲ ਸਾਡੇ ਪੰਜਾਬ ਦੇ ਜਿਹੜੇ ਹੜ੍ਹ ਪੀੜਤ ਜਿਹੜੇ ਲੋਕ ਨੇ ਉਹ ਜੂਝ ਰਹੇ ਨੇ। ਸੋ ਮਿਲਦੇ ਆ ਇੱਕ ਨਵੀਂ ਹੋਰ ਚਰਚਾ ਨਾਲ, ਉਦੋਂ ਤੱਕ ਨਰਾਇਣ ਸਿੰਘ ਲਹਿਲ ਨੂੰ ਦਿਓ ਇਜਾਜ਼ਤ, ਰੱਬ ਰਾਖਾ।